ਅੱਜ ਕੱਲ੍ਹ ਦਾ ਦੌਰ ਐਦਾਂ ਦਾ ਦੌਰ ਚੱਲ ਰਿਹਾ ਹੈ, ਪੈਸੇ ਦੀ ਦੌੜ ਦੇ ਵਿੱਚ ਇਨਸਾਨ ਇੰਨਾ ਅੰਨ੍ਹਾ ਹੋ ਚੁੱਕਿਆ ਕਿ ਪੈਸੇ ਲਈ, ਪ੍ਰਾਪਰਟੀ ਲਈ ਬੰਦਾ ਆਪਣੇ ਦੋਸਤ, ਮਿੱਤਰ, ਭੈਣ, ਭਰਾ, ਰਿਸ਼ਤੇਦਾਰ ਸਭ ਦੇ ਨਾਲ ਧੋਖਾ ਕਰ ਸਕਦਾ ਹੈ, ਸਭ ਦੇ ਨਾਲ ਦਗਾ ਕਮਾ ਸਕਦਾ। ਇੱਥੋਂ ਤੱਕ ਕਈ ਤਾਂ ਐਦਾਂ ਦੇ ਵੀ ਨੇ ਜੋ ਪੈਸੇ ਦੇ ਪਿੱਛੇ, ਪ੍ਰਾਪਰਟੀ ਦੇ ਪਿੱਛੇ ਕਿਸੇ ਦਾ ਵੀ ਕਤਲ ਕਰ ਸਕਦੇ ਆ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੋਇਆ। ਇੱਕ ਹੱਸਦਾ ਬਸਦਾ ਪਰਿਵਾਰ ਜਿਸ ਦਾ ਮੁਖੀ ਇਸ ਦੁਨੀਆ ਤੋਂ ਚਲਿਆ ਜਾਂਦਾ ਹੈ, ਪਰ ਉਸ ਬੰਦੇ ਦਾ ਭਰਾ ਐਡਾ ਲਾਲਚੀ ਇਨਸਾਨ ਨਿਕਲਦਾ ਹੈ ਕਿ ਉਹ ਆਪਣੇ ਲਾਲਚ ਪਿੱਛੇ ਆਪਣੇ ਭਰਾ ਦੇ ਬਚੇ ਹੋਏ ਪਰਿਵਾਰ ਦਾ ਵੀ ਖਾਤਮਾ ਕਰਨਾ ਚਾਹੁੰਦਾ ਹੈ ਤੇ ਇਸ ਦੇ ਚੱਲਦੇ ਉਹ ਇੱਕ ਕਤਲ ਵੀ ਕਰ ਦਿੰਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Jalandhar, ਇੱਥੋਂ ਦਾ ਰਹਿਣ ਵਾਲਾ ਗੁਰਮੀਤ ਸਿੰਘ, ਬੜਾ ਅੱਛਾ ਪਰਿਵਾਰ ਸੀ। ਉਸ ਦੇ ਪਰਿਵਾਰ ਦੇ ਵਿੱਚ ਉਸ ਦੀ ਪਤਨੀ ਕਮਲਪ੍ਰੀਤ ਕੌਰ, ਜਿਸ ਨਾਲ ਇਸ ਦਾ ਵਿਆਹ ਦੋ ਹਜ਼ਾਰ ਇੱਕ ਦੇ ਵਿੱਚ ਹੋ ਜਾਂਦਾ ਹੈ। ਇਸ ਦੇ ਦੋ ਬੇਟੀਆਂ ਵੀ ਹੁੰਦੀਆਂ, ਖੁਸ਼ਪ੍ਰੀਤ ਤੇ ਰਾਜਵੀਰ। ਬੜਾ ਅੱਛਾ ਪਰਿਵਾਰ ਚੱਲ ਰਿਹਾ ਹੁੰਦਾ, ਕਿਉਂਕਿ ਜੋ ਇਹ ਗੁਰਮੀਤ ਸਿੰਘ ਸੀ, ਇਸ ਦਾ ਇੱਕ ਭੰਗੜਾ ਗਰੁੱਪ ਸੀ ਜਿਸ ਦਾ ਨਾਮ ਰਾਜਾ ਭੰਗੜਾ ਗਰੁੱਪ ਸੀ। ਬੜਾ ਅੱਛਾ ਰੁਪਈਆ ਕਮਾ ਰਿਹਾ ਸੀ, ਬੜੀ ਅੱਛੀ ਜ਼ਿੰਦਗੀ ਚੱਲ ਰਹੀ ਸੀ। ਤੇ ਜੋ ਕਮਲਪ੍ਰੀਤ ਸੀ ਉਹ ਪਟੇਲ ਹਸਪੀਟਲ ਦੇ ਵਿੱਚ staff nurse ਸੀ। ਪੈਸੇ ਦੀ ਕੋਈ ਕਮੀ ਨਹੀਂ ਸੀ, ਜ਼ਿੰਦਗੀ ਦੀ ਗੱਡੀ ਟਰੈਕ ਦੇ ਉੱਤੇ ਸੀ। ਪਰ ਅਚਾਨਕ ਇੱਕ ਦਿਨ ਐਦਾਂ ਦਾ ਆਉਂਦਾ ਹੈ ਕਿ ਜੋ ਗੁਰਮੀਤ ਹੁੰਦਾ ਹੈ ਉਸ ਦੀ ਮੌਤ ਹੋ ਜਾਂਦੀ ਹੈ। ਘਰ ਦੇ ਵਿੱਚ ਹੁਣ ਸਿਰਫ ਤਿੰਨ ਮੈਂਬਰ ਰਹਿ ਗਏ ਸੀ, ਮਾਂ ਤੇ ਉਸ ਦੀਆਂ ਦੋ ਧੀਆਂ। ਚਲਦੇ ਚਲਦੇ ਦੋ ਹਜ਼ਾਰ ਚੌਦਾਂ ਆ ਜਾਂਦਾ ਹੈ। ਹੁਣ ਜੋ ਗੁਰਮੀਤ ਦੀਆਂ ਦੋ ਧੀਆਂ ਹੁੰਦੀਆਂ, ਇੱਕ ਦਾ ਨਾਂ ਖੁਸ਼ਪ੍ਰੀਤ ਜੋ ਬਾਰਾਂ ਸਾਲਾਂ ਹੁੰਦੀ ਹੈ ਤੇ ਜੋ ਰਾਜਵੀਰ ਹੈ ਉਹ ਦਸ ਸਾਲਾਂ ਹੁੰਦੀ ਹੈ। ਤਾਂ ਜ਼ਿੰਦਗੀ ਕੱਟ ਰਹੀ ਸੀ, ਕਿਉਂਕਿ ਜਦੋਂ ਪਰਿਵਾਰ ਦਾ ਮੁਖੀ ਚਲਾ ਜਾਂਦਾ ਉਸ ਤੋਂ ਬਾਅਦ ਜ਼ਿੰਦਗੀ ਵਿੱਚੋਂ ਖੁਸ਼ੀਆਂ ਨਹੀਂ ਰਹਿੰਦੀਆਂ, ਪਰ ਫਿਰ ਵੀ ਜ਼ਿੰਦਗੀ ਜਿਉਣੀ ਪੈਂਦੀ ਹੈ। ਜ਼ਿੰਦਗੀ ਚੱਲ ਰਹੀ ਸੀ। ਚਾਰ ਮਾਰਚ ਦੋ ਹਜ਼ਾਰ ਚੌਦਾਂ ਦੀ ਗੱਲ ਹੈ, ਤਕਰੀਬਨ ਦੁਪਹਿਰ ਦੇ ਦੋ ਵਜੇ ਹੁੰਦੇ ਆ, ਤਾਂ ਕਮਲਪ੍ਰੀਤ ਆਪਣੀ ਐਕਟਿਵਾ ਚੱਕ ਕੇ ਘਰੋਂ ਕਿਤੇ ਚਲੀ ਜਾਂਦੀ ਹੈ।
ਬੱਚਿਆਂ ਨੂੰ ਕਹਿੰਦੀ ਹੈ ਕਿ ਮੈਂ ਕਿਸੇ ਕੰਮ ਜਾ ਕੇ ਆਉਣੀ ਹੈ। ਉਸ ਤੋਂ ਬਾਅਦ ਸ਼ਾਮ ਹੋ ਜਾਂਦੀ ਹੈ, ਪਰ ਕਮਲਪ੍ਰੀਤ ਘਰੇ ਨਹੀਂ ਆਉਂਦੀ। ਬੱਚੀਆਂ ਪਰੇਸ਼ਾਨ ਹੋ ਜਾਂਦੀਆਂ, ਹਨੇਰਾ ਹੋਣ ਲੱਗਦਾ ਹੈ। ਤਾਂ ਬੱਚੀਆਂ ਆਪਣੀ ਨਾਨੀ, ਜੋ ਕਿ ਪ੍ਰਿਥਵੀ ਨਗਰ ਦੇ ਵਿੱਚ ਰਹਿੰਦੀ ਸੀ, ਉਸ ਨੂੰ ਕਾਲ ਕਰਦੀਆਂ, ਕਹਿੰਦੀਆਂ ਨੇ ਕਿ ਮੰਮੀ ਦਾ ਫੋਨ ਲੱਗ ਤਾਂ ਰਿਹਾ ਪਰ ਉਹ ਚੱਕ ਨਹੀਂ ਰਹੀ ਤੇ ਦੁਪਹਿਰ ਦੋ ਵਜੇ ਦੀ ਗਈ ਹੋਈ ਆ, ਵਾਪਸ ਨਹੀਂ ਆਈ। ਨਾਨੀ ਨੂੰ ਵੀ ਹੁਣ ਆਪਣੀ ਧੀ ਦੀ ਚਿੰਤਾ ਹੋਣ ਲੱਗਦੀ ਹੈ। ਹੁਣ ਜਗ੍ਹਾ ਜਗ੍ਹਾ ਤੇ ਫੋਨ ਕੀਤੇ ਜਾਂਦੇ ਆ ਦੋਸਤ ਮਿੱਤਰ ਰਿਸ਼ਤੇਦਾਰਾਂ ਨੂੰ ਕਿ ਤੁਹਾਨੂੰ ਕਮਲਪ੍ਰੀਤ ਬਾਰੇ ਕੁਝ ਪਤਾ ਹੋਵੇ, ਪਰ ਕਿਸੇ ਨੂੰ ਵੀ ਕਮਲਪ੍ਰੀਤ ਬਾਰੇ ਕੁਝ ਨਹੀਂ ਪਤਾ ਸੀ। ਇਦਾਂ ਹੀ ਸਾਰੀ ਰਾਤ ਲੰਘ ਜਾਂਦੀ ਹੈ। ਸਵੇਰ ਹੋ ਜਾਂਦੀ ਹੈ ਪੰਜ ਮਾਰਚ ਦੋ ਹਜ਼ਾਰ ਚੌਦਾਂ ਦੀ। ਤਾਂ ਜਦੋਂ ਹੀ ਸਵੇਰ ਹੁੰਦੀ ਹੈ, ਕਮਲਪ੍ਰੀਤ ਦੀ ਭੈਣ ਰਣਜੀਤ ਕੌਰ, ਜੋ ਕਿ ਅਨਮੈਰਿਡ ਸੀ, ਉਹ ਨਜ਼ਦੀਕੀ police ਥਾਣੇ ਦੇ ਵਿੱਚ ਜਾਂਦੀ ਹੈ। ਉੱਥੇ ਏਐਸਆਈ ਅਜਮੇਰ ਸਿੰਘ ਹੁੰਦੇ ਆ, ਉਹਨਾਂ ਨੂੰ ਰਿਪੋਰਟ ਲਿਖਾਉਂਦੀ ਹੈ ਕਿ ਮੇਰੀ ਭੈਣ ਕੱਲ ਦੋ ਵਜੇ ਦੀ ਘਰੋਂ ਗਈ ਹੋਈ ਆ, ਵਾਪਸ ਨਹੀਂ ਆਈ, ਜਾਣੀ ਗੁੰਮਸ਼ੁਦਗੀ ਦੀ ਉਸ ਦੀ ਰਿਪੋਰਟ ਲਿਖਾਈ ਜਾਂਦੀ ਹੈ। ਤੇ ਜੋ police ਹੁੰਦੀ ਹੈ ਉਹ ਹੋਰ ਵੀ ਪੁੱਛਗਿੱਛ ਕਰਦੀ ਹੈ ਤੇ ਕਮਲਪ੍ਰੀਤ ਹੁੰਦੀ ਹੈ ਉਸ ਦਾ ਮੋਬਾਈਲ ਨੰਬਰ ਵੀ ਲੈਤਾ ਜਾਂਦਾ ਹੈ। ਮੋਬਾਈਲ ਜੋ ਸੀ ਉਸ ਉੱਤੇ ਰਾਤ ਦੇ ਕਾਲ ਕਰ ਰਹੇ ਸੀ, ਉਹ ਬੰਦ ਆਉਣ ਲੱਗ ਜਾਂਦਾ ਹੈ। ਪਰ ਸਵੇਰ ਹੋਣ ਤੋਂ ਬਾਅਦ ਜਦੋਂ ਇਹ ਥਾਣੇ ਦੇ ਵਿੱਚ ਜਾਂਦੇ ਆ ਤਾਂ ਏਐਸਆਈ ਅਜਮੇਰ ਸਿੰਘ ਆਪਣੇ ਇੱਕ ਮੁਲਾਜ਼ਮ ਦੀ ਡਿਊਟੀ ਲਗਾਉਂਦਾ ਕਿ ਤੂੰ ਇਸ ਨੰਬਰ ਤੇ ਥੋੜ੍ਹੇ-ਥੋੜ੍ਹੇ ਸਮੇਂ ਬਾਅਦ ਫੋਨ ਕਰਕੇ ਦੇਖਣਾ ਹੈ। ਤੇ ਮੁਲਾਜ਼ਮ ਹੁਣ ਉਸ ਨੰਬਰ ਤੇ ਫੋਨ ਟਰਾਈ ਕਰਦਾ ਰਹਿੰਦਾ ਹੈ ਤੇ ਆਖਰ ਉਹ ਫੋਨ ਅੱਗੋਂ ਕੋਈ ਚੱਕ ਲੈਂਦਾ ਹੈ। ਜਦੋਂ ਮੁਲਾਜ਼ਮ ਇਧਰੋਂ ਹੈਲੋ ਕਹਿੰਦਾ ਤਾਂ ਅੱਗੋਂ ਵੀ ਬੰਦਾ ਕਹਿੰਦਾ ਕਿ ਹਾਂਜੀ ਦੱਸੋ। ਤਾਂ ਮੁਲਾਜ਼ਮ ਕਹਿੰਦਾ ਕਿ ਇਹ ਫੋਨ ਤੁਹਾਡੇ ਕੋਲ ਕਿੱਥੋਂ ਆਇਆ, ਤਾਂ ਤੁਸੀਂ ਕੌਣ ਬੋਲ ਰਹੇ ਹੋ? ਤਾਂ ਉਸ ਨੇ ਕਿਹਾ ਕਿ ਮੈਂ ਸੁਰਿੰਦਰ ਬੋਲ ਰਿਹਾ, ਇਹ ਫੋਨ ਮੇਰੇ ਕੋਲ, ਮੈਂ ਬੱਸ ਦੇ ਵਿੱਚ ਰਾਮਾ ਮੰਡੀ ਜਾ ਰਿਹਾ ਸੀ ਤੇ ਜਿਸ ਸੀਟ ਤੇ ਮੈਂ ਬੈਠਾ ਸੀ ਉਸ ਦੇ ਹੇਠਾਂ ਇਹ ਫੋਨ ਪਿਆ ਸੀ ਤੇ ਮੈਂ ਚੱਕ ਲਿਆ, ਮੈਨੂੰ ਨਹੀਂ ਪਤਾ ਕਿ ਇਹ ਫੋਨ ਕਿਸ ਦਾ ਹੈ। ਉਸ ਤੋਂ ਬਾਅਦ ਏਐਸਆਈ ਉਹ ਸੁਰਿੰਦਰ ਨੂੰ ਕਹਿੰਦਾ ਕਿ ਤੂੰ ਥਾਣੇ ਦੇ ਵਿੱਚ ਆ ਤੇ ਇੱਥੋਂ ਪੁੱਛਗਿੱਛ ਕਰਨੀ ਹੈ, ਕਿਉਂਕਿ ਜਿਸ ਦਾ ਇਹ ਮੋਬਾਈਲ ਹੈ ਉਹ ਕੱਲ ਦੀ ਲਾਪਤਾ ਗਈ, ਉਹ ਗੁੰਮਸ਼ੁਦਾ ਗਈ, ਇਸ ਲਈ ਤੂੰ ਆ ਤੇ ਇੱਥੋਂ ਪੁੱਛਗਿੱਛ ਕਰਨੀ ਹੈ। ਹੁਣ ਉਸ ਸੁਰਿੰਦਰ ਨੂੰ ਥਾਣੇ ਦੇ ਵਿੱਚ ਬੁਲਾਇਆ ਜਾਂਦਾ ਹੈ, ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਫੇਰ ਉਹੀ ਗੱਲ ਦੱਸਦਾ ਹੈ ਕਿ ਮੈਂ ਬੱਸ ਦੇ ਵਿੱਚ ਸਵਾਰ ਸੀ ਤੇ ਬੱਸ ਦੀ ਸੀਟ ਦੇ ਹੇਠਾਂ ਇਹ ਜੋ ਮੋਬਾਈਲ ਸੀ ਉਹ ਪਿਆ ਸੀ, ਇਸ ਤੋਂ ਜ਼ਿਆਦਾ ਮੈਨੂੰ ਕੁਝ ਨਹੀਂ ਪਤਾ।
ਉਸ ਦੀਆਂ ਗੱਲਾਂ ਦੇ ਵਿੱਚ police ਨੂੰ ਸੱਚਾਈ ਨਜ਼ਰ ਆਉਂਦੀ ਹੈ ਤੇ police ਉਸ ਨੂੰ ਕਹਿੰਦੀ ਹੈ ਕਿ ਤੂੰ ਜਾ ਸਕਦਾ ਹੈ। ਮੋਬਾਈਲ police ਰੱਖ ਲੈਂਦੀ ਹੈ ਤੇ ਉਸ ਨੂੰ ਇਹ ਗੱਲ ਵੀ ਕਹਿੰਦੀ ਹੈ ਕਿ ਜਦੋਂ ਅਸੀਂ ਤੈਨੂੰ ਬੁਲਾਵਾਂਗੇ ਤੈਨੂੰ ਆਉਣਾ ਪਵੇਗਾ। ਤਾਂ ਸੁਰਿੰਦਰ ਕਹਿੰਦਾ ਕਿ ਠੀਕ ਹੈ। ਸੁਰਿੰਦਰ ਮੋਬਾਈਲ ਦੇ ਕੇ police ਥਾਣੇ ਦੇ ਵਿੱਚੋਂ ਚਲਿਆ ਜਾਂਦਾ ਹੈ। ਹੁਣ ਛੇ ਮਾਰਚ ਦੋ ਹਜ਼ਾਰ ਚੌਦਾਂ ਆ ਜਾਂਦਾ ਹੈ। ਰਣਜੀਤ ਕੌਰ ਕਮਲਪ੍ਰੀਤ ਦੀ ਭੈਣ ਫਿਰ ਥਾਣੇ ਦੇ ਵਿੱਚ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੈਨੂੰ ਮੇਰੀ ਭੈਣ ਦੇ ਜੇਠ ਮਹਿੰਦਰ ਸਿੰਘ ਉੱਤੇ ਸ਼ੱਕ ਹੈ ਕਿ ਉਸ ਨੇ ਪ੍ਰਾਪਰਟੀ ਦੇ ਲਾਲਚ ਦੇ ਵਿੱਚ ਮੇਰੀ ਭੈਣ ਨੂੰ ਗਾਇਬ ਕੀਤਾ ਹੈ। ਮਹਿੰਦਰ ਸਿੰਘ ਅਸਲ ਵਿੱਚ ਗੁਰਮੀਤ ਸਿੰਘ ਵਰਗੇ ਚਾਰ ਭਰਾ ਹੁੰਦੇ ਆ। ਜੋ ਮਹਿੰਦਰ ਸਿੰਘ ਹੁੰਦਾ ਉਹ ਦੂਜੇ ਨੰਬਰ ਦਾ ਇਹਨਾਂ ਦਾ ਭਰਾ ਹੁੰਦਾ ਹੈ ਤੇ ਜੋ ਗੁਰਮੀਤ ਸਿੰਘ ਹੁੰਦਾ ਉਹ ਸਭ ਤੋਂ ਛੋਟਾ ਹੁੰਦਾ ਹੈ। ਰਣਜੀਤ ਕੌਰ ਇਸ ਗੱਲ ਦਾ ਸ਼ੱਕ ਜਤਾਉਂਦੀ ਹੈ ਕਿ ਇਹ ਸਾਰੇ ਕੰਮ ਦੇ ਪਿੱਛੇ ਜੋ ਮਹਿੰਦਰ ਸਿੰਘ ਆ ਉਸ ਦਾ ਹੱਥ ਹੈ, ਉਸ ਨੇ ਹੀ ਮੇਰੀ ਭੈਣ ਨੂੰ ਗਾਇਬ ਕੀਤਾ। ਜਦੋਂ ਇਹ ਗੱਲ police ਸੁਣਦੀ ਆ ਤਾਂ police ਨੂੰ ਲੱਗਦਾ ਹੈ ਕਿ ਇਸ ਸਾਰੇ ਘਟਨਾਕ੍ਰਮ ਦੇ ਪਿੱਛੇ ਕਿਸੇ ਨਾ ਕਿਸੇ ਪਰਿਵਾਰ ਵਾਲੇ ਦਾ ਹੀ ਹੱਥ ਹੈ। ਜੇ ਆਪਾਂ ਮਹਿੰਦਰ ਸਿੰਘ ਦੀ ਗੱਲ ਕਰੀਏ, ਮਹਿੰਦਰ ਸਿੰਘ ਦੇ ਪਰਿਵਾਰ ਦੇ ਵਿੱਚ ਉਸ ਦੇ ਦੋ ਬੇਟੇ ਤੇ ਇੱਕ ਬੇਟੀ ਸੀ। ਉਸ ਦੀ ਪਤਨੀ ਦਾ ਉਸ ਨਾਲ ਡਿਸਪਿਊਟ ਸੀ, ਇਸ ਲਈ ਉਹ ਕਿਤੇ ਹੋਰ ਰਹਿ ਰਹੀ ਸੀ। ਮਹਿੰਦਰ ਸਿੰਘ ਦਾ ਵੱਡਾ ਬੇਟਾ ਤੇ ਉਸ ਦੀ ਬੇਟੀ ਵਿਆਹੀ ਹੋਈ ਸੀ ਤੇ ਜੋ ਉਸ ਦਾ ਸਭ ਤੋਂ ਛੋਟਾ ਬੇਟਾ ਸੀ ਉਸ ਦਾ ਨਾਮ ਗਗਨ ਸੀ, ਉਹ ਅਨਮੈਰਿਡ ਸੀ। ਹੁਣ ਜਦੋਂ police ਕਮਲਪ੍ਰੀਤ ਦੀਆਂ ਧੀਆਂ ਤੋਂ ਪੁੱਛਗਿੱਛ ਕਰਦੀ ਹੈ ਕਿ ਉਸ ਦਿਨ ਅਸਲ ਵਿੱਚ ਹੋਇਆ ਕੀ ਸੀ, ਤਾਂ ਉਹ ਦੱਸਦੀਆਂ ਨੇ ਕਿ ਚਾਰ ਮਾਰਚ ਦੋ ਹਜ਼ਾਰ ਚੌਦਾਂ ਨੂੰ ਤਕਰੀਬਨ ਦੋ ਵਜੇ ਮੇਰੀ ਮੰਮੀ ਜੋ ਮੇਰੇ ਤਾਏ ਦਾ ਮੁੰਡਾ ਗਗਨ ਹੈ ਉਸ ਦੇ ਨਾਲ ਗਈ ਸੀ ਐਕਟਿਵਾ ਦੇ ਉੱਤੇ। ਹੁਣ police ਦਾ ਸ਼ੱਕ ਹੋਰ ਵੀ ਗਹਿਰਾ ਜਾਂਦਾ ਹੈ ਕਿ ਜ਼ਰੂਰ ਪਰਿਵਾਰ ਦਾ ਹੀ ਕੋਈ ਬੰਦਾ ਇਸ ਸਾਰੇ ਘਟਨਾਕ੍ਰਮ ਪਿੱਛੇ ਹੈ। ਹੁਣ ਗਗਨ ਤੋਂ police ਪੁੱਛਗਿੱਛ ਕਰਦੀ ਹੈ ਤਾਂ ਗਗਨ ਦੱਸਦਾ ਕਿ ਹਾਂ, ਮੈਂ ਹੀ ਚਾਚੀ ਜੀ ਨੂੰ ਲੈ ਕੇ ਗਿਆ ਸੀ ਤੇ Jalandhar ਦੇ ਕੋਲ ਇੱਕ ਪਠਾਨਕੋਟ ਹਾਈਵੇ ਦੇ ਉੱਪਰ ਇੱਕ ਫਲਾਈਓਵਰ ਹੈ, ਉੱਥੇ ਮੈਂ ਛੱਡ ਕੇ ਆਇਆ ਸੀ। ਉਦੋਂ ਅੱਗੇ ਮੇਰੀ ਚਾਚੀ ਮੇਰੇ ਪਿਤਾ ਮਹਿੰਦਰ ਸਿੰਘ ਦੇ ਨਾਲ ਗਈ ਸੀ। ਜਦੋਂ ਇਹ ਗੱਲ police ਨੂੰ ਪਤਾ ਲੱਗਦੀ ਹੈ ਤਾਂ police ਦਾ ਸ਼ੱਕ ਹੋਰ ਵੀ ਪੱਕਾ ਹੋ ਜਾਂਦਾ ਹੈ ਕਿ ਕਮਲਪ੍ਰੀਤ ਨੂੰ ਗਾਇਬ ਕਰਨ ਪਿੱਛੇ ਮਹਿੰਦਰ ਸਿੰਘ ਦਾ ਹੀ ਹੱਥ ਹੈ। ਤੇ ਇੱਕ ਗੱਲ ਹੋਰ police ਨੂੰ ਰਣਜੀਤ ਕੌਰ ਦੱਸਦੀ ਹੈ ਉਸ ਦੇ ਫੋਨ ਦੇ ਉੱਤੇ ਇੱਕ ਮੈਸੇਜ ਵੀ ਆਇਆ ਸੀ ਚਾਰ ਮਾਰਚ ਨੂੰ ਹੀ ਕਮਲਪ੍ਰੀਤ ਦਾ ਕਿ ਮੈਂ ਆਪਣੇ ਜੇਠ ਨਾਲ ਜਾ ਰਹੀ ਹਾਂ, ਜੇ ਮੈਨੂੰ ਲੋੜ ਪਈ ਐਮਰਜੈਂਸੀ ਦੇ ਵਿੱਚ ਤਾਂ ਤੈਨੂੰ ਮੈਂ ਫੋਨ ਕਰੂੰਗੀ ਤੇ ਤੂੰ ਫੋਨ ਪਿਕ ਕਰ ਲਈਂ। ਪਰ ਅਫਸੋਸ ਵਾਲੀ ਗੱਲ ਇਹ ਹੈ ਕਿ ਇਹ ਜੋ ਮੈਸੇਜ ਹੁੰਦਾ ਉਹ ਰਣਜੀਤ ਕੌਰ ਦੇਖਦੀ ਨਹੀਂ। ਕਈ ਦਿਨਾਂ ਬਾਅਦ ਇਹ ਜਦੋਂ ਮੈਸੇਜ ਦੇਖਦੀ ਹੈ ਤਾਂ ਉਹ police ਨੂੰ ਇਹ ਮੈਸੇਜ ਵੀ ਦਿਖਾਉਂਦੀ ਹੈ ਕਿ ਉਸ ਦਿਨ ਮੇਰੀ ਭੈਣ ਨੇ ਮੈਨੂੰ ਮੈਸੇਜ ਵੀ ਕੀਤਾ ਸੀ, ਪਰ ਮੈਂ ਇਸ ਮੈਸੇਜ ਨੂੰ ਸੀਨ ਨਹੀਂ ਕਰ ਸਕੀ ਕਿਉਂਕਿ ਉਹ ਮੋਬਾਈਲ ਦੀ ਵਰਤੋਂ ਬਹੁਤ ਘੱਟ ਕਰਦੀ ਸੀ। ਹੁਣ ਤਾਂ ਜੋ police ਦਾ ਯਕੀਨ ਸੀ ਉਹ ਸੌ ਪਰਸੈਂਟ ਹੀ ਮਹਿੰਦਰ ਸਿੰਘ ਉੱਤੇ ਹੋ ਗਿਆ ਸੀ। ਹੁਣ police ਮਹਿੰਦਰ ਸਿੰਘ ਨੂੰ ਗ੍ਰਿਫਤਾਰ ਕਰਨ ਲਈ ਜਗ੍ਹਾ ਜਗ੍ਹਾ ਤੇ ਛਾਪੇਮਾਰੀ ਕਰਦੀ ਹੈ, ਪਰ ਮਹਿੰਦਰ ਸਿੰਘ ਘਰੇ ਨਹੀਂ ਮਿਲਦਾ ਤਾਂ ਉਸ ਨੂੰ ਪਠਾਨਕੋਟ ਹਾਈਵੇ ਦੇ ਉੱਤੋਂ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਹੀ ਮਹਿੰਦਰ ਸਿੰਘ ਨੂੰ ਗੱਡੀ ਦੇ ਵਿੱਚ ਬਿਠਾਇਆ ਜਾਂਦਾ police ਵਾਲਿਆਂ ਵੱਲੋਂ ਤਾਂ ਉਹ ਆਪਣਾ ਜੋ ਜੁਰਮ ਆ ਉਹ ਕਬੂਲ ਕਰ ਲੈਂਦਾ। ਉਹ ਕਹਿੰਦਾ ਕਿ ਹਾਂ, ਮੈਂ ਹੀ ਕਮਲਪ੍ਰੀਤ ਦਾ ਕਤਲ ਕੀਤਾ ਤੇ ਉਸ ਦੀ ਲਾਸ਼ ਗੁਰਦੁਆਰਾ ਸਾਹਿਬ ਦੇ ਗਟਰ ਦਾ ਢੱਕਣ ਚੱਕ ਕੇ ਉਸ ਵਿੱਚ ਮੈਂ ਸੁੱਟ ਦਿੱਤੀ, ਕਿਉਂਕਿ ਜੋ ਇਹ ਮਹਿੰਦਰ ਸਿੰਘ ਸੀ ਇਹ ਗੁਰਦੁਆਰਾ ਸਾਹਿਬ ਵਿੱਚ ਹੈੱਡ ਗ੍ਰੰਥੀ ਸੀ। ਤੇ ਇਸ ਨੇ ਦੱਸਿਆ ਕਿ ਮੈਂ
ਕਮਲਪ੍ਰੀਤ ਨੂੰ ਕਿਹਾ ਕਿ ਗੁਰਮੀਤ ਤੋਂ ਕਿਸੇ ਬੰਦੇ ਨੇ ਪੈਸੇ ਲੈਤੇ ਸੀ, ਉਸ ਬਾਰੇ ਮੈਂ ਤੇਰੇ ਨਾਲ ਗੱਲ ਕਰਨੀ ਆ, ਤੂੰ ਮੇਰੇ ਕੋਲ ਆ। ਤੇ ਉਹ ਮੇਰੇ ਕੋਲ ਗੁਰਦੁਆਰਾ ਸਾਹਿਬ ਦੇ ਵਿੱਚ ਆ ਜਾਂਦੀ ਹੈ।
ਕਮਲਪ੍ਰੀਤ ਨੂੰ ਆਪਣੇ ਗੁਰਦੁਆਰੇ ਵਾਲੇ ਕਮਰੇ ਦੇ ਵਿੱਚ ਬੁਲਾਇਆ ਤੇ ਉੱਥੇ ਉਸ ਦਾ ਕਤਲ ਕਰ ਦਿੱਤਾ। ਕਤਲ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਗੁਰਦੁਆਰਾ ਸਾਹਿਬ ਵਾਲੇ ਗਟਰ ਦੇ ਵਿੱਚ ਢੱਕਣ ਚੱਕ ਕੇ ਸੁੱਟ ਦਿੱਤਾ। ਹੁਣ police ਮੌਕੇ ਤੇ ਜਾਂਦੀ ਹੈ, ਉੱਚ ਅਧਿਕਾਰੀ ਵੀ ਆਉਂਦੇ ਨੇ ਤੇ ਕਮਲਪ੍ਰੀਤ ਦੀ ਲਾਸ਼ ਉੱਥੋਂ ਬਰਾਮਦ ਕਰ ਲਿੱਤੀ ਜਾਂਦੀ ਹੈ। ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ। ਪਰ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਮਹਿੰਦਰ ਸਿੰਘ ਨੇ ਕਮਲਪ੍ਰੀਤ ਦਾ ਕਤਲ ਕਿਉਂ ਕੀਤਾ? ਤਾਂ ਮਹਿੰਦਰ ਸਿੰਘ ਇੱਕ ਮਨਘੜਤ ਕਹਾਣੀ ਸੁਣਾਉਂਦਾ ਹੈ। ਤਾਂ ਉਹ ਦੱਸਦਾ ਕਿ ਮੇਰੇ ਸੁਪਨੇ ਦੇ ਵਿੱਚ ਮੇਰਾ ਛੋਟਾ ਭਰਾ ਗੁਰਮੀਤ ਆਇਆ ਸੀ। ਉਸ ਨੇ ਮੈਨੂੰ ਦੱਸਿਆ ਕਿ ਜੋ ਮੇਰੀ ਪਤਨੀ ਕਮਲਪ੍ਰੀਤ ਹੈ ਉਸ ਦੇ ਪ੍ਰਿੰਸ ਤੇ ਸੱਤੀ ਦੇ ਨਾਲ ਨਜਾਇਜ਼ ਸੰਬੰਧ ਹੈ ਤੇ ਉਹਨਾਂ ਨੇ ਹੀ ਮੈਨੂੰ ਜ਼ਹਿਰ ਦੇ ਕੇ ਮਾਰਿਆ, ਇਸ ਲਈ ਮੈਂ ਉਸ ਦਾ ਬਦਲਾ ਲੈਣ ਲਈ ਕਮਲਪ੍ਰੀਤ ਦਾ ਕਤਲ ਕੀਤਾ। ਪਰ ਇਹ ਗੱਲ police ਦੇ ਗਲ ਨਹੀਂ ਉਤਰ ਰਹੀ ਸੀ। ਉਸ ਤੋਂ ਬਾਅਦ ਮਹਿੰਦਰ ਸਿੰਘ ਨੇ ਇੱਕ ਕਾਗਜ਼ ਵੀ ਦਿਖਾਇਆ ਜਿਸ ਉੱਤੇ ਕਮਲਪ੍ਰੀਤ ਵੱਲੋਂ ਲਿਖਿਆ ਗਿਆ ਸੀ ਕਿ ਹਾਂ, ਮੇਰੇ ਪ੍ਰਿੰਸ ਤੇ ਸੱਤੀ ਦੇ ਨਾਲ ਨਜਾਇਜ਼ ਸੰਬੰਧ ਨੇ, ਇਸੇ ਕਾਰਨ ਹੀ ਮੈਂ ਆਪਣੇ ਪਤੀ ਨੂੰ ਜ਼ਹਿਰ ਦੇ ਕੇ ਮਾਰਿਆ। ਇਹ ਜੋ ਚਿੱਠੀ ਸੀ, ਇਹ ਜੋ ਕਾਗਜ਼ ਸੀ, ਉਹ ਮਹਿੰਦਰ ਸਿੰਘ ਨੇ police ਨੂੰ ਦਿੱਤਾ। ਹੁਣ police ਚਕਰਾ ਜਾਂਦੀ ਹੈ ਕਿ ਇਹ ਕੀ ਕਹਾਣੀ ਹੈ। ਉਸ ਤੋਂ ਬਾਅਦ police ਇਸ ਗੱਲ ਦੀ ਇਨਵੈਸਟੀਗੇਸ਼ਨ ਕਰਦੀ ਹੈ ਕਿ ਇਹ ਕੀ ਇਹ ਗੱਲ ਸੱਚ ਹੈ ਕਿ ਕਮਲਪ੍ਰੀਤ ਦਾ ਪ੍ਰਿੰਸ ਅਤੇ ਸੱਤੀ ਦੇ ਨਾਲ ਨਜਾਇਜ਼ ਸੰਬੰਧ ਸੀ, ਜਾਣੀ ਕਮਲਪ੍ਰੀਤ ਨੇ ਹੀ ਆਪਣੇ ਪਤੀ ਗੁਰਮੀਤ ਨੂੰ ਮਾਰਿਆ। police ਇਸ ਦੀ ਚੰਗੀ ਤਰ੍ਹਾਂ ਜਾਂਚ ਕਰਦੀ ਹੈ, ਪਰ ਇਹ ਜੋ ਗੱਲ ਮਹਿੰਦਰ ਸਿੰਘ ਕਹਿ ਰਿਹਾ ਸੀ ਇਹ ਬਿਲਕੁਲ ਝੂਠ ਸੀ। ਇਸ ਗੱਲ ਦੇ ਵਿੱਚ ਬਿਲਕੁਲ ਵੀ ਸੱਚਾਈ ਨਹੀਂ ਸੀ। ਜੋ ਉਸ ਨੇ ਚਿੱਠੀ ਦਿਖਾਈ ਸੀ, ਜੋ ਉਸ ਨੇ ਉਹ ਕਾਗਜ਼ ਦਿਖਾਇਆ ਸੀ ਜਿਸ ਉੱਤੇ ਕਮਲਪ੍ਰੀਤ ਨੇ ਲਿਖਿਆ ਸੀ, ਉਹ ਰਾਈਟਿੰਗ ਤਾਂ ਕਮਲਪ੍ਰੀਤ ਦੀ ਸੀ, ਪਰ ਮਹਿੰਦਰ ਸਿੰਘ ਨੇ ਗੁਰਦੁਆਰਾ ਸਾਹਿਬ ਦੇ ਕਮਰੇ ਦੇ ਵਿੱਚ ਉਸ ਨੂੰ ਲਿਜਾ ਕੇ ਡਰਾ ਧਮਕਾ ਕੇ ਕਮਲਪ੍ਰੀਤ ਤੋਂ ਇਹ ਕੁਝ ਲਿਖਵਾਇਆ ਸੀ। ਹੁਣ ਮਹਿੰਦਰ ਸਿੰਘ ਮੰਨ ਜਾਂਦਾ ਹੈ ਕਿ ਆਖਰ ਕਤਲ ਦਾ ਕਾਰਨ ਕੀ ਸੀ। ਉਹ ਦੱਸਦਾ ਕਿ ਕਤਲ ਦਾ ਕਾਰਨ ਮੇਰੇ ਭਰਾ ਦੀ ਪ੍ਰਾਪਰਟੀ ਸੀ, ਮੈਂ ਇਹ ਪ੍ਰਾਪਰਟੀ ਹਥਿਆਉਣਾ ਚਾਹੁੰਦਾ ਸੀ, ਇਸ ਲਈ ਮੈਨੂੰ ਇਹ ਸੀ ਕਿ ਮੈਂ ਜੇ ਕਮਲਪ੍ਰੀਤ ਦਾ ਕਤਲ ਕਰ ਦਿੱਤਾ ਤਾਂ ਇਹ ਪ੍ਰਾਪਰਟੀ ਕਿਸੇ ਨਾ ਕਿਸੇ ਹਿਸਾਬ ਨਾਲ ਉਹ ਮੇਰੀ ਹੋ ਸਕਦੀ ਹੈ, ਤੇ ਇਸੇ ਬਦਨੀਤੀ ਦੇ ਕਾਰਨ ਮੈਂ ਕਮਲਪ੍ਰੀਤ ਦਾ ਕਤਲ ਕਰ ਦਿੱਤਾ। ਤੇ ਕਤਲ ਕਰਨ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਕਮਰੇ ਦੇ ਵਿੱਚ ਕਤਲ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਗੁਰਦੁਆਰਾ ਸਾਹਿਬ ਦੇ ਹੀ ਗਟਰ ਵਿੱਚ ਸੁੱਟ ਦਿੱਤਾ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਇੱਕ ਗੱਲ ਸੋਚਣ ਵਾਲੀ ਹੈ ਕਿ ਬੰਦਾ ਕਿੱਧਰ ਨੂੰ ਜਾ ਰਿਹਾ ਹੈ, ਕਿਵੇਂ ਪੈਸੇ ਦੇ ਪਿੱਛੇ, ਪ੍ਰਾਪਰਟੀ ਦੇ ਪਿੱਛੇ ਬੰਦਾ ਆਪਣਿਆਂ ਦਾ ਹੀ ਵੈਰੀ ਬਣ ਜਾਂਦਾ ਹੈ ਤੇ ਉਹ ਕਤਲ ਕਰਨ ਤੋਂ ਵੀ ਨਹੀਂ ਕਤਰਾਉਂਦਾ, ਜਦ ਕਿ ਕਿਸੇ ਦਾ ਵੀ ਇੱਥੇ ਇੱਕ ਮਿੰਟ ਦਾ ਪਤਾ ਨਹੀਂ। ਕਈ ਵਾਰ ਬੰਦਾ ਸਾਰੀ ਉਮਰ ਪੈਸਾ ਇਕੱਠਾ ਕਰਦਾ ਰਹਿੰਦਾ, ਕਈ ਵਾਰ ਬੰਦਾ ਠੱਗੀਆਂ ਚੋਰੀਆਂ ਕਰਦਾ ਰਹਿੰਦਾ ਹੈ ਤੇ ਧਨ ਇਕੱਠਾ ਕਰਦਾ ਹੈ, ਮਾੜੇ ਕੰਮ ਉਹ ਕਰਦਾ ਹੈ, ਗਲਤ ਕੰਮ ਉਹ ਕਰਦਾ ਹੈ, ਪਰ ਜੋ ਧਨ ਦੌਲਤ ਹੁੰਦੀ ਹੈ ਉਹ ਕੋਈ ਹੋਰ ਵਰਤ ਜਾਂਦੇ ਨੇ। ਇਸ ਲਈ ਹਮੇਸ਼ਾ ਹੀ ਸਭ ਤੋਂ ਵੱਡੀ ਮਨ ਦੀ ਸ਼ਾਂਤੀ ਹੈ। ਰੁਪਈਆ ਘੱਟ ਵੱਧ ਚੱਲ ਜਾਂਦਾ ਹੈ, ਜਿਸ ਬੰਦੇ ਦੇ ਮਨ ਨੂੰ ਸ਼ਾਂਤੀ ਹੈ ਉਹ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ। ਜੋ ਬੰਦਾ ਸਿਹਤਮੰਦ ਹੈ, ਮਨ ਨੂੰ ਸ਼ਾਂਤੀ ਹੈ, ਉਸ ਬੰਦੇ ਵਰਗਾ ਅਮੀਰ ਦੁਨੀਆ ਉੱਤੇ ਕੋਈ ਵੀ ਨਹੀਂ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।